ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਕਿਸਾਨ ਵੀਰੋ? ਅੱਜ ਆਪਾਂ ਗੱਲ ਕਰਦੇ ਹਾਂ ਨਦੀਨ ਦੀ ਕਿ ਨਦੀਨ ਕਿਵੇਂ ਫੈਲਦਾ। ਤੁਹਾਨੂੰ ਹਰ ਸਾਲ ਕਣਕ ਜਾਂ ਝੋਨੇ ਦੇ ਵਿੱਚ ਨਵਾਂ ਨਦੀਨ ਦੇਖਣ ਨੂੰ ਮਿਲਦਾ, ਪਰ ਅੱਜ ਮੈਂ ਤੁਹਾਨੂੰ ਇੱਕ ਨਦੀਨ ਦਿਖਾਉਣਾ। ਆਹ ਦੇਖੋ, ਜਿਵੇਂ ਆਹ ਖੜਾ ਵੱਟ ਤੇ, ਇਹਦੇ ਆਹ ਲੱਗੇ ਹੋਏ ਆ, ਇਹਦੇ ਵਿੱਚ ਦੇਖਿਓ ਹਜ਼ਾਰਾਂ ਦੀ ਗਿਣਤੀ 'ਚ ਬੀਜ ਆ, ਵਿੱਚੋਂ ਇੱਕ ਡੋਡੀ ਜਿਹੀ ਨਿਕਲੂਗੀ ਇਹਦੇ। ਤੇ ਆਹ ਦੇਖੋ, ਆਹ ਨਿਕਲੀ, ਆਹ ਦੇਖੋ, ਇਹ 'ਚ ਹਜ਼ਾਰਾਂ 'ਚ ਬੀਜ ਆ, ਬਹੁਤ ਬਰੀਕ ਆ। ਤੇ ਇਹ ਜਦੋਂ ਪੱਕ ਗਿਆ ਨਾ, ਪੱਕ ਕੇ ਤੁਹਾਡੇ ਜਿਵੇਂ ਆਹ ਖਾਲ ਚੱਲਦਾ ਇੱਥੇ ਡਿੱਗ ਜਾਣਾ, ਇੱਕ ਪਾਣੀ ਰਾਹੀਂ ਅੱਗੇ ਚੱਲ ਜਾਣਾ। ਇਹ ਦੂਸਰੇ ਖੇਤਾਂ ਦੇ ਵਿੱਚੋਂ ਪੰਛੀਆਂ ਰਾਹੀਂ ਜਾਂ ਹਵਾ ਰਾਹੀਂ ਜਾਂ ਪਾਣੀਆਂ ਰਾਹੀਂ ਆ ਜਾਂਦਾ। ਹਰ ਸਾਲ ਨਵਾਂ ਇਹ। ਤੁਸੀਂ ਕੀ ਕਰਨਾ ਇਹਨੂੰ ਜਾਂਦੇ ਜਾਂਦੇ ਇੱਦਾਂ ਜਿਵੇਂ ਸ਼ੌਂਕੀਆ ਗੇੜਾ ਮਾਰਨ ਜਾਂਦੇ ਆ, ਪੱਟ ਕੇ ਧਰ ਗਏ, ਆਉਂਦੇ ਹੋਏ ਇਕੱਠੇ ਕਰਕੇ ਇੱਕ ਥਾਵੇਂ ਸਿੱਟ ਤੇ, ਜਾਂ ਤਾਂ ਟੋਆ ਪੱਟ ਕੇ ਦੱਬ ਤੇ, ਨਹੀਂ ਅੱਗ ਲਾਤੀ। ਇਹ ਇੱਦਾਂ ਕੰਮ ਕਰ ਲਿਆ ਕਰੋ।